ਸਾਡਾ ਟਰੱਕਾਂ ਦਾ ਕੰਮ ਸੀ। ਇੱਕ ਦਿਨ ਮੇਰੇ ਡਰਾਈਵਰ ਦੀ ਮੌਤ ਹੋ ਗਈ। ਮੈਂ ਉਸ ਡਰਾਈਵਰ ਨਾਲ ਦਸ ਮਿੰਟ ਪਹਿਲਾਂ ਫੋਨ ਤੇ ਗੱਲ ਕਰ ਰਿਹਾ ਸੀ। ਮੈਂ ਪ੍ਰਕਾਸ਼ ਵੀ ਵੇਖਿਆ, ਗੁਰਦੁਆਰੇ ਵਿੱਚ ਸੇਵਾ ਕਰਦੇ ਸਮੇਂ ਨਸ਼ਾ ਵੀ ਹੋਇਆ। ਹੁਣ ਵੇਖੋ, ਜਦ ਸਾਡਾ ਮਨ ਇਹਨਾਂ ਪੰਜਾਂ ਦੀ ਸੰਗਤ ਨਹੀਂ ਕਰੇਗਾ ਤਾਂ ਇਹਨੂੰ ਵਿਚਾਰ ਕਿੱਥੋਂ ਆਉਗੇ? ਜਦੋਂ ਵਿਚਾਰ ਨਹੀਂ ਆਉਣੇ ਤਾਂ ਸਾਡਾ ਜਿਹੜਾ ਪੌਣ ਦਾ ਸੰਤੁਲਨ ਆ ਉਹ ਠੀਕ ਹੋ ਜਾਂਦਾ। ਹੁਣ ਸ਼ਬਦ ਤਾਂ ਅੰਦਰ ਚੱਲਦੇ ਨੇ, ਪਰ ਸਾਡੀ ਸੁਰਤੀ ਉੱਥੇ ਤੱਕ ਨਹੀਂ ਜਾਂਦੀ। ਜਦੋਂ ਸਾਡੀ ਜੋ ਸੁਰਤੀ ਆ ਵਿਚਾਰ ਰਹਿਤ ਹੁੰਦੀ ਆ, ਫਿਰ ਇਹਨੂੰ ਉਹ ਸ਼ਬਦ ਸੁਣਾਈ ਦਿੰਦੇ। ਪਰ ਉਹ ਜੋ ਸ਼ਬਦ ਆ, ਉਹ ਜੋ ਨਾਮ ਆ, ਉਹ ਤਾਂ ਚੱਲੀ ਜਾਂਦਾ, ਅੰਦਰ ਆ। ਜਸਵਿੰਦਰ ਸਿੰਘ ਜੀ ਆਪਾਂ ਨੂੰ ਕਮੈਂਟ ਕਰਦੇ ਆ ਤੇ ਆਪਣਾ ਥੋੜ੍ਹਾ ਜਿਹਾ ਜੀਵਨ ਦਾ ਪ੍ਰੈਕਟੀਕਲ ਦੱਸਦੇ ਆ। ਵੀਰ ਜੀ ਸਤਿ ਸ੍ਰੀ ਅਕਾਲ ਜੀ। ਵੀਰ ਜੀ ਅਸੀਂ ਦਿੱਲੀ ਰਹਿੰਦੇ ਸੀ, ਸਾਡਾ ਟਰੱਕਾਂ ਦਾ ਕੰਮ ਸੀ। ਇੱਕ ਦਿਨ ਮੇਰੇ ਡਰਾਈਵਰ ਦੀ ਮੌਤ ਹੋ ਗਈ। ਮੈਂ ਉਸ ਡਰਾਈਵਰ ਨਾਲ ਦਸ ਮਿੰਟ ਪਹਿਲਾਂ ਫੋਨ ਤੇ ਗੱਲ ਕਰ ਰਿਹਾ ਸੀ ਤੇ ਥੋੜ੍ਹੇ ਟਾਈਮ ਬਾਅਦ ਮੈਂ ਉਸ ਨੂੰ ਮਰਿਆ ਹੋਇਆ ਵੇਖਿਆ ਤੇ ਮੇਰੇ ਮਨ ਨੂੰ ਬਹੁਤ ਸਦਮਾ ਲੱਗਾ। ਮੇਰੇ ਮਨ ਨੇ ਮੈਨੂੰ ਕਿਹਾ ਕਿ ਕੁਝ ਨਹੀਂ, ਦੁਨੀਆ ਛੱਡ, ਸਾਰੇ ਕੰਮ ਛੱਡ ਕੇ ਮੈਂ ਅੰਮ੍ਰਿਤ ਛਕ ਲਿਆ, ਅਨੰਦਪੁਰ ਸਾਹਿਬ ਆਇਆ। ਅੰਮ੍ਰਿਤ ਛਕ ਕੇ ਜਦੋਂ ਅੰਮ੍ਰਿਤ ਵੇਲੇ ਗੁਰਮੰਤਰ ਜਪਿਆ ਤਾਂ ਪਹਿਲੇ ਹਫ਼ਤੇ ਵਿੱਚ ਕੰਨਾਂ ਦੇ ਵਿੱਚ ਸੀਟੀ ਵਰਗੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਪਹਿਲੀ ਵਾਰ ਤਾਂ ਮੈਂ ਸੋਚਿਆ ਕਿ ਸ਼ਾਇਦ ਰਸੋਈ ਵਿੱਚੋਂ ਕੂਕਰ ਦੀ ਆਵਾਜ਼ ਆ ਰਹੀ ਆ। ਫਿਰ ਮੈਂ ਰਸੋਈ ਵਿੱਚ ਜਾ ਕੇ ਵੇਖਿਆ ਤਾਂ ਕੋਈ ਕੂਕਰ ਨਹੀਂ ਸੀ ਤੇ ਫਿਰ ਮੈਂ ਕੰਨਾਂ ਨੂੰ ਬੰਦ ਕਰਕੇ ਵੇਖਿਆ ਤਾਂ ਉਹੀ ਆਵਾਜ਼ ਅੰਦਰ ਆ ਰਹੀ ਸੀ। ਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਇਹ ਅਨਹਦ ਸ਼ਬਦ ਨੇ। ਮੈਂ ਇਹਨਾਂ ਸ਼ਬਦਾਂ ਦੇ ਵਿੱਚ ਧਿਆਨ ਦਿੱਤਾ ਤਾਂ ਇਹ ਆਵਾਜ਼ ਹੋਰ ਉੱਚੀ ਹੋ ਗਈ, ਪਰ ਮੇਰੇ ਵਿਚਾਰ ਨਹੀਂ ਰੁਕਦੇ। ਮੈਂ ਪ੍ਰਕਾਸ਼ ਵੀ ਵੇਖਿਆ, ਗੁਰਦੁਆਰੇ ਵਿੱਚ ਸੇਵਾ ਕਰਦੇ ਸਮੇਂ ਨਸ਼ਾ ਵੀ ਹੋਇਆ। ਵੀਰ ਜੀ ਮੈਨੂੰ ਇਸ ਸਾਹ ਸਾਹ ਦੀ ਆਵਾਜ਼ ਦੇ ਵਿੱਚ ਧਿਆਨ ਲਗਾਉਣ ਦਾ ਮਾਰਗ ਦੱਸੋ। ਗੁਰੂ ਸਾਹਿਬ ਜੀ ਸਾਨੂੰ ਜੀਵਨ ਦੇ ਵਿੱਚ ਬਹੁਤ ਵਾਰੀ ਮੌਕਾ ਦਿੰਦੇ ਆ, ਬਸ ਸਾਡੇ ਨਾਲ ਕੋਈ ਉੱਦਾਂ ਦਾ ਹਾਦਸਾ ਹੋਣਾ ਹੁੰਦਾ ਜਿਸ ਹਾਦਸੇ ਨੂੰ ਵੇਖ ਕੇ ਅਸੀਂ ਆਪਣੇ ਆਪ ਨੂੰ ਪਿੱਛੇ ਮੋੜਨਾ, ਜਿੱਥੇ ਅਸੀਂ ਵਿਚਾਰਾਂ ਦੇ ਵਿੱਚ ਬਹੁਤ ਅੱਗੇ ਜਾ ਚੁੱਕੇ ਹਾਂ। ਜੋ ਜੀਵ ਤਾਂ ਇਹ ਸਦਮਾ ਲੱਗਣ ਤੇ ਆਪਣੇ ਆਪ ਨੂੰ ਠਹਿਰਾਓ ਦੇ ਵਿੱਚ ਲੈ ਆਉਂਦੇ ਆ, ਗੁਰੂ ਸਾਹਿਬ ਜੀ ਦੇ ਮਾਲਕ ਦੇ ਇਹਨਾਂ ਇਸ਼ਾਰਿਆਂ ਨੂੰ ਸਮਝ ਜਾਂਦੇ ਆ ਕਿ ਇਹ ਜੋ ਜੀਵਨ ਸਾਨੂੰ ਮਿਲਿਆ ਆ, ਇਹਨਾਂ ਵਿਚਾਰਾਂ ਦੇ ਵਿੱਚ ਪੈਣ ਵਾਸਤੇ ਨਹੀਂ ਮਿਲਿਆ, ਸਾਨੂੰ ਭਗਤੀ ਕਰਨ ਵਾਸਤੇ, ਮਿਲਾਪ ਕਰਨ ਵਾਸਤੇ, ਨਾਮ ਜਪਣ ਵਾਸਤੇ ਇਹ ਜੀਵਨ ਮਿਲਿਆ ਹੈ। ਵਾਹਿਗੁਰੂ ਜੀ ਤੁਹਾਡਾ ਜੋ ਪ੍ਰੈਕਟੀਕਲ ਹੈ ਬਹੁਤ ਵਧੀਆ ਹੈ ਤੇ ਸਹੀ ਹੈ।
ਜਦੋਂ ਸਾਡੇ ਜੀਵਨ ਦੇ ਵਿੱਚ ਕੋਈ ਦੁੱਖ ਹੁੰਦਾ ਆ ਤੇ ਉਹ ਸਾਡੇ ਵਾਸਤੇ ਦਾਰੂ ਬਣ ਜਾਵੇ। ਹੁਣ ਦਾਰੂ ਦਾ ਮਤਲਬ ਸ਼ਰਾਬ ਨਹੀਂ ਹੈ, ਦਾਰੂ ਦਾ ਮਤਲਬ ਹੈ ਕਿ ਕੋਈ ਦਵਾ। ਦੁੱਖ ਦਾਰੂ ਸੁਖ ਰੋਗ ਭਇਆ। ਜਦੋਂ ਆਇਆ ਹੋਇਆ ਦੁੱਖ ਸਾਡੇ ਜੀਵਨ ਦੇ ਵਿੱਚ ਸੁੱਖ ਪ੍ਰਗਟ ਕਰ ਦੇਵੇ, ਉਹ ਦਵਾ ਦਾ ਕੰਮ ਕਰੇ, ਤਾਂ ਇਸ ਦਾ ਮਤਲਬ ਅਸੀਂ ਸਹੀ ਲਾਈਨ ਦੇ ਉੱਤੇ ਆ ਗਏ ਹਾਂ। ਹੁਣ ਵੀਰ ਜੀ ਜਿਵੇਂ ਦੱਸਦੇ ਆ ਕਿ ਉਹਨਾਂ ਨੇ ਅੰਮ੍ਰਿਤ ਛਕ ਲਿਆ ਤੇ Naam simran ਕਰਨਾ ਸ਼ੁਰੂ ਕੀਤਾ, ਅੰਦਰੋਂ ਸਹਿਜ ਧੁਨ ਪ੍ਰਗਟ ਹੋ ਗਈ। ਤੇ ਵੀਰ ਜੀ ਦੱਸਦੇ ਆ ਕਿ ਇਹਨਾਂ ਦੇ ਵਿਚਾਰ ਨਹੀਂ ਰੁਕੇ। ਵਾਹਿਗੁਰੂ ਜੀ ਦੇਖੋ, ਗੁਰਬਾਣੀ ਆਪਾਂ ਨੂੰ ਸਮਝਾਉਂਦੀ ਹੈ ਕਿ ਸਾਡਾ ਜਿਹੜਾ ਮਨ ਆ ਨਾ, ਇਹ ਸਾਰੀ ਜ਼ਿੰਦਗੀ ਇਹਨਾਂ ਪੰਜਾਂ ਦੇ ਨਾਲ ਬਤੀਤ ਕਰਦਾ। ਜਦੋਂ ਆਪਾਂ ਇਸ ਲੋਕ ਵਿੱਚ ਆ ਜਾਂਦੇ ਹਾਂ ਤਾਂ ਸਾਡੇ ਵਿਚਾਰ ਸ਼ੁਰੂ ਹੋ ਜਾਂਦੇ ਆ, ਸਾਡੇ ਪੌਣ ਦਾ ਜੋ ਸੰਤੁਲਨ ਆ ਉਹ ਵਿਗਾੜ ਦਿੱਤਾ ਜਾਂਦਾ। ਹੁਣ ਜੇ ਤਾਂ ਅਸੀਂ ਕੰਮਕਾਰ ਕਰਦੇ ਹੋਏ ਰਸਨਾ ਦੇ ਉੱਤੇ ਜਾਪ ਰੱਖਿਆ ਆ, ਸਾਡਾ ਧਿਆਨ ਵੀ ਉੱਧਰ ਨੂੰ ਜਾਂਦਾ ਆ, ਤਾਂ ਸਾਨੂੰ ਇਹ ਵਿਚਾਰ ਨਹੀਂ ਆਉਣਗੇ। ਪਹਿਲਾਂ ਪਹਿਲਾਂ ਮਿਹਨਤ ਕਰਨੀ ਪੈਂਦੀ ਆ, ਬੈਠ ਬੈਠ ਕੇ ਆਪਾਂ ਨੂੰ ਅਭਿਆਸ ਕਰਨਾ ਪੈਂਦਾ। ਵਾਹਿਗੁਰੂ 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 ਵਾਹਿਗੁਰੂ। ਤੁਰਦੇ ਫਿਰਦੇ ਜਦੋਂ ਆਪਾਂ ਸਿਮਰਨ ਕਰਨਾ, ਵਾਹਿਗੁਰੂ ਵਾਹਿਗੁਰੂ, ਕਈ ਵਾਰ ਆਪਣੇ ਲਿਪਸ ਨਹੀਂ ਹਿਲਦੇ, ਉਸ ਤਰੀਕੇ ਕੰਮਕਾਰ ਕਰਦੇ ਹੋਏ ਆਪਾਂ ਇਹ ਜਾਪ ਕਰ ਸਕਦੇ ਹਾਂ। ਹੁਣ ਵੇਖੋ, ਜਦ ਸਾਡਾ ਮਨ ਇਹਨਾਂ ਪੰਜਾਂ ਦੀ ਸੰਗਤ ਨਹੀਂ ਕਰੇਗਾ ਤਾਂ ਇਹਨੂੰ ਵਿਚਾਰ ਕਿੱਥੋਂ ਆਉਗੇ? ਜਦੋਂ ਵਿਚਾਰ ਨਹੀਂ ਆਉਣੇ ਤਾਂ ਸਾਡਾ ਜਿਹੜਾ ਪੌਣ ਦਾ ਸੰਤੁਲਨ ਆ ਉਹ ਠੀਕ ਹੋ ਜਾਂਦਾ। ਆਪ ਦਿਨ ਦੇ ਸਮੇਂ ਜਿਹੜਾ ਆਪਣਾ ਅਭਿਆਸ ਕਰਦੇ ਆ, ਸਵੇਰ ਨੂੰ ਅੰਮ੍ਰਿਤ ਵੇਲੇ ਕਰਦੇ ਹੋ ਜਾਂ ਦਿਨ ਸਮੇਂ ਕਰਦੇ ਹੋ ਜਾਂ ਰਾਤ ਨੂੰ ਕਰਦੇ ਹੋ, ਇਸ ਨੂੰ ਥੋੜ੍ਹਾ ਜਿਹਾ ਵਧਾਓ। ਮੰਨ ਲਓ ਤੁਸੀਂ ਅੱਧਾ ਘੰਟਾ ਬੋਲ ਕੇ ਨਾਮ ਜਪਿਆ, ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਣੀ ਆਵਾਜ਼ ਨੂੰ ਘਟਾ ਕੇ ਧਿਆਨ ਦੇ ਵਿੱਚ ਵੱਧ ਤੋਂ ਵੱਧ ਬੈਠਣਾ। ਜੇ ਨੀਂਦ ਆਉਂਦੀ ਆ ਤਾਂ ਨੀਂਦ ਵੀ ਲੈ ਲਓ, ਪਰ ਨਾਮ ਜਪਣ ਤੋਂ ਬਾਅਦ ਧਿਆਨ ਦੇ ਵਿੱਚ ਬੈਠਣਾ ਬਹੁਤ ਲਾਜ਼ਮੀ ਆ। ਜੇ ਆਪਾਂ ਨਾਮ ਜਪਣ ਤੋਂ ਬਾਅਦ ਧਿਆਨ ਦੇ ਵਿੱਚ ਨਹੀਂ ਬਹਿੰਦੇ ਤਾਂ ਸਾਨੂੰ ਉਹ ਜੋ ਸ਼ਬਦ ਆ ਉਹ ਕਲੀਅਰ ਨਹੀਂ ਹੁੰਦੇ। ਤੁਹਾਨੂੰ ਇਹ ਜੋ ਸ਼ਬਦ ਸੁਣਾਈ ਦਿੱਤੇ ਆ, ਜਿਵੇਂ ਜਿਵੇਂ ਤੁਸੀਂ ਇਹਨਾਂ ਨੂੰ ਸੁਣੋਗੇ ਇਹ ਹੋਰ ਜ਼ਿਆਦਾ ਉੱਚੀ ਤੇ ਕਲੀਅਰ ਹੋਣਗੇ। ਤੁਹਾਡੇ ਇਲਾਕੇ ਦੇ ਵਿੱਚ ਕੋਈ ਗੁਰਮੁਖ ਜੋ ਸੱਚ ਦਾ ਪ੍ਰਚਾਰ ਕਰਦੇ ਹੋਣ, ਉਹਨਾਂ ਦੀ ਤੁਸੀਂ ਨਾਲ ਦੀ ਨਾਲ ਸੰਗਤ ਵੀ ਜ਼ਰੂਰ ਕਰੋ, ਕਿਉਂਕਿ ਜਦੋਂ ਆਪਾਂ ਸੰਗਤ ਨਹੀਂ ਕਰਦੇ, ਸ਼ਬਦ ਉੱਚੀ ਹੁੰਦੇ ਨੇ ਤਾਂ ਜੀਵ ਡਰਦਾ ਆ। ਕਿਉਂਕਿ ਕਾਲ ਦੇ ਏਰੀਏ ਵਿੱਚ ਆਪਾਂ ਬੈਠੇ ਹਾਂ ਤੇ ਕਾਲ ਆਪਾਂ ਨੂੰ ਇਹ ਕੰਮ ਕਰਨ ਤੋਂ ਰੋਕਦਾ ਆ ਕਿ ਇਹ ਕਿਸੇ ਨਾ ਕਿਸੇ ਤਰੀਕੇ ਤੋਂ ਨਾਮ ਜਪਣਾ ਬੰਦ ਕਰ ਦੇਣ, ਗੁਰਬਾਣੀ ਪੜ੍ਹਨਾ ਬੰਦ ਕਰ ਦੇਣ, ਸਹਿਜ ਦੇ ਵਿੱਚ ਨਾ ਰਹਿਣ, ਇਹਨਾਂ ਦੇ ਵਿਚਾਰ ਵੱਧ ਜਾਣ। ਤੇ ਅਸੀਂ ਗੁਰੂ ਦੀ ਮੱਤ ਲੈ ਕੇ ਨਾਮ ਜਪੀ ਜਾਣਾ, ਊਠਤ ਬੈਠਤ ਸੋਭਤ ਨਾਮ। ਵਿਚਾਰ ਤਾਂ ਸਾਨੂੰ ਆਉਣੇ ਹੀ ਆ, ਆਪਾਂ ਵਿਚਾਰਾਂ ਨੂੰ ਮਾਰਨਾ ਸਿੱਖਣਾ ਆ ਕਿ ਅਸੀਂ ਮਾਰਨਾ ਕਿਵੇਂ ਆ। ਤੇ ਮਾਰਨ ਦਾ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਇੱਕੋ ਇੱਕ ਤਰੀਕਾ ਦੱਸਿਆ ਕਿ ਰਸਨਾ ਦੇ ਉੱਤੇ ਜਾਪ ਰੱਖਣਾ ਆ।
ਜਿਵੇਂ ਉਧਰੋਂ ਕੋਈ ਆਪਣੇ ਉੱਤੇ ਵਿਚਾਰਾਂ ਦਾ ਕੋਈ ਅਟੈਕ ਹੁੰਦਾ, ਹਮਲਾ ਹੁੰਦਾ, ਇਧਰੋਂ ਆਪਾਂ ਬਾਣ ਚਲਾਉਣਾ ਗੁਰੂ ਦਾ, ਵਾਹ ਗੁਰੂ ਵਾਹ ਗੁਰੂ। ਪਿਆਰ ਦੇ ਨਾਲ ਵੀ ਚਲਾ ਸਕਦੇ ਆ, ਜ਼ਰੂਰੀ ਨਹੀਂ ਉੱਚੀ ਬੋਲ ਕੇ ਚਲਾਉਣਾ, ਵਾਹ ਗੁਰੂ ਵਾਹ ਗੁਰੂ। ਫਿਰ ਵੇਖਿਓ ਵਿਚਾਰ ਕਿੰਨੀ ਜਲਦੀ ਆਪਣੇ ਦੂਰ ਹੁੰਦੇ। ਜਦੋਂ ਮਨ ਜਪਦੇ ਜਪਦੇ ਵਿਚਾਰ ਰਹਿਤ ਹੋ ਜਾਵੇ, ਫਿਰ ਤੁਸੀਂ ਜੋ ਤੁਹਾਡੇ ਅੰਦਰ ਸ਼ਬਦ ਪ੍ਰਗਟ ਨੇ ਉਹਨਾਂ ਸ਼ਬਦਾਂ ਨੂੰ ਸੁਣੋ। ਗੁਰਮਤਿ ਦੇ ਵਿੱਚ ਇਹ ਬਹੁਤ ਹੀ ਵਧੀਆ ਜੋ ਵਿਧੀ ਹੈ, ਆਸਾਨ ਵਿਧੀ ਹੈ ਜੋ ਦੱਸੀ ਹੋਈ ਹੈ। ਆਪਾਂ ਸਾਰੇ ਗ੍ਰਹਿਸਤੀ ਹਾਂ, ਪਰਿਵਾਰਾਂ ਦੇ ਵਿੱਚ ਰਹਿੰਦੇ ਹੋਏ, ਕੰਮਕਾਰ ਕਰਦੇ ਹੋਏ ਆਪਾਂ ਇਹਨਾਂ ਸ਼ਬਦਾਂ ਨੂੰ ਸੁਣਨਾ ਆ। ਜਦੋਂ ਆਪਾਂ ਇਹਨਾਂ ਸ਼ਬਦਾਂ ਨੂੰ ਸੁਣਦੇ ਹਾਂ ਤਾਂ ਆਪਾਂ ਮਾਲਕ ਦੀ ਭਗਤੀ ਕਰਦੇ ਹਾਂ, ਸੇਵਾ ਕਰਦੇ ਹਾਂ। ਮਹਾਰਾਜ ਕਹਿੰਦੇ ਕਲ ਮੈਂ ਇਹ ਪੁੰਨ ਗੁਣ ਗੋਬਿੰਦ ਗਾਹੇ। ਤੁਹਾਡਾ ਪ੍ਰੈਕਟੀਕਲ ਬਹੁਤ ਹੀ ਵਧੀਆ ਜਾ ਰਿਹਾ ਹੈ। ਇਸੇ ਤਰੀਕੇ ਨਾਮ ਅਭਿਆਸ ਕਰਦੇ ਰਹੋ, ਗੁਰਬਾਣੀ ਪੜ੍ਹਦੇ ਰਹੋ, ਗੁਰਬਾਣੀ ਨੂੰ ਵਿਚਾਰ ਵਿਚਾਰ ਕੇ ਪੜ੍ਹੋ, ਮਾਲਕ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।